ਸਾਡੇ ਪ੍ਰੋਗਰਾਮ ਨੂੰ ਜਿਹੜੇ ਬੰਦੇ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਗੁਰੂਆਂ ਦੀ ਧਰਤੀ ਹੈ। ਕੋਈ ਗੱਲ ਨਹੀਂ, ਜਿਹੜੀਆਂ ਸ਼ੈਤਾਨੀਆਂ ਇਹ ਕਰਦੇ ਨੇ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਦੇਖ ਰਿਹਾ।
ਤੇ ਇੱਕ ਪਾਸੇ ਝੱਖੜ ਝੁੱਲ ਰਿਹਾ ਸੀ ਤਾਂ ਦੂਜੇ ਪਾਸੇ ਕਿਸੇ ਨੇ ਕਣਕ ਦੇ ਖੇਤਾਂ 'ਚ ਖੜੀ ਨਾੜ ਨੂੰ ਅੱਗ ਲਗਾ ਦਿੱਤੀ, ਜਿਸ ਤੋਂ ਬਾਅਦ ਮਾਹੌਲ ਅਜਿਹਾ ਬਣਿਆ ਕਿ ਆਮ ਆਦਮੀ ਪਾਰਟੀ ਨੂੰ ਆਪਣੀ ਰੈਲੀ ਨੂੰ ਰੱਦ ਕਰਨਾ ਪਿਆ। ਜੀ ਹਾਂ, ਝੱਖੜ ਝੁੱਲਿਆ ਤਾਂ ਆਮ ਆਦਮੀ ਪਾਰਟੀ ਦੀ ਰੈਲੀ 'ਚ ਲੱਗੇ ਟੈਂਟ ਆਦਿ ਸਭ ਕੁਝ ਖਿੱਲਰ ਗਿਆ। ਸਿਰਫ ਇੰਨਾ ਹੀ ਨਹੀਂ, ਕਿਸੇ ਨੇ ਇਸ ਦੌਰਾਨ ਖੇਤਾਂ 'ਚ ਖੜੀ ਕਣਕ ਦੀ ਨਾੜ ਨੂੰ ਅੱਗ ਲਗਾ ਦਿੱਤੀ, ਜਿਸ ਤੋਂ ਬਾਅਦ ਰੈਲੀ ਅੰਦਰ ਧੂੰਆਂ ਹੀ ਧੂੰਆਂ ਹੋ ਗਿਆ।
ਕਈ ਵਾਰੀ ਬਹੁਤ ਇਹਨਾਂ ਵੈਰ ਨਹੀਂ ਲਏ ਜਾਂਦੇ, ਇਹਨਾਂ ਦੇ ਵੈਰ ਨਹੀਂ ਲਏ ਜਾਣੇ, ਕਿਉਂਕਿ ਆਮ ਪਾਰਟੀ ਦੀ ਹਨੇਰੀ ਬਹੁਤ ਆਈ ਹੈ ਤੇ ਤਾਂ ਕਰਕੇ ਹਨੇਰੀਆਂ ਚੱਲਦੀਆਂ। ਜ਼ੋਰ ਨਾਲ ਤੁਸੀਂ ਬੈਠੋ ਆਰਾਮ ਨਾਲ, ਕੋਈ ਗੱਲ ਨਹੀਂ, ਇੱਦਾਂ ਹੀ ਚੱਲਦਾ ਰਹਿਣਾ ਪ੍ਰੋਗਰਾਮ। ਆਮ ਪ੍ਰੋਗਰਾਮ ਅਗਲੇ ਗੀਤ, ਅਗਲੇ ਕਹਾਣੀਆਂ ਤੁਹਾਨੂੰ ਗੀਤਾਂ ਨਹੀਂ ਪੇਸ਼ ਕਰਦੇ ਆ। ਤੜਾ ਪੂਰਾ ਟੁੱਟਿਆ ਟੁੱਟਿਆ ਮੈਂ ਆਣ ਗਿਆ। ਓਕੇ ਓਕੇ, ਮਿਹਰਬਾਨੀ।
ਜਗਜੀਤ, ਕੰਮ ਨੂੰ ਚੱਕ ਚੱਕ ਕੇ ਰੱਖੋ ਏਦਾਂ ਹੀ।
ਬੇਨਤੀ ਕਰਦਾ ਕਿ ਇਸ ਵਾਰ ਜਿਹੜੇ ਮੇਰੇ ਵੀਰਾਂ ਦੇ ਟਰੈਕਟਰ ਨੇ ਜਾਂ ਗੱਡੀਆਂ ਨੇ, ਉਹ ਆਪੋ ਆਪਣੇ ਟਰੈਕਟਰ ਗੱਡੀਆਂ ਨੂੰ ਸਾਂਭਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ। ਇਹ ਬੜਾ ਟਰੈਕਟਰ ਗੱਡੀਆਂ ਕੱਢ ਲਓ ਜੇ ਬਣੇ ਅੱਗ ਲੱਗੀ ਹੈ। ਮੈਂ ਸਾਰੇ ਜਨਾਬ
ਤੇ ਤੇਜ਼ ਝੱਖੜ ਅਤੇ ਧੂੰਏਂ ਕਾਰਨ ਰੈਲੀ 'ਚ ਹਫੜਾ ਦਫੜੀ ਵਰਗਾ ਮਾਹੌਲ ਬਣ ਗਿਆ। ਹਾਲਾਂਕਿ ਇਸ ਦੌਰਾਨ ਸਟੇਜ ਤੋਂ ਆਗੂ ਲੋਕਾਂ ਨੂੰ ਬੈਠਣ ਦੀ ਅਪੀਲ ਕਰਦੇ ਰਹੇ। ਆਪ ਆਗੂ ਇਹ ਵੀ ਕਹਿੰਦੇ ਸੁਣਾਈ ਦਿੱਤੇ ਕਿ ਕਿਸੇ ਨੇ ਜਾਣਬੁੱਝ ਕੇ ਖੇਤਾਂ ਵਿੱਚ ਕਣਕ ਦੀ ਨਾੜ ਨੂੰ ਅੱਗ ਲਗਾਈ ਏ, ਪਰ ਇਸ ਦੌਰਾਨ ਜੋ ਮਾਹੌਲ ਬਣਿਆ ਉਸ ਨੇ ਸਭ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ। ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਰੈਲੀ ਨੂੰ ਵੀ ਰੱਦ ਕਰਨਾ ਪਿਆ।
ਦਾ ਵੀ ਭਲਾ ਹੋਵੇ ਜਿੰਨੇ ਇਹਨੂੰ ਸਾਡੇ ਪ੍ਰੋਗਰਾਮ ਨੂੰ ਜਿਹੜੇ ਬੰਦੇ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਗੁਰੂਆਂ ਦੀ ਧਰਤੀ ਹੈ। ਕੋਈ ਗੱਲ ਨਹੀਂ, ਜਿਹੜੀਆਂ ਸ਼ੈਤਾਨੀਆਂ ਇਹ ਕਰਦੇ ਨੇ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਦੇਖ ਰਿਹਾ। ਅਸੀਂ ਕੀ ਕਰਦੇ ਹਾਂ, ਉਹ ਸਾਡੇ ਨਾਲ ਕੀ ਕਰਦੇ।
ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਕਲਾਨੌਰ ਸਟੇਡੀਅਮ 'ਚ ਪਹੁੰਚ ਰਹੇ ਸੀ, ਜਿੱਥੇ ਕਿ ਵੱਡੀ ਰੈਲੀ ਰੱਖੀ ਗਈ ਸੀ। ਰੈਲੀ ਲਈ ਪੰਡਾਲ ਵਿੱਚ ਟੈਂਟ ਆਦਿ ਦਾ ਪੂਰਾ ਪ੍ਰਬੰਧ ਕੀਤਾ ਗਿਆ ਸੀ, ਵੱਡੀ ਸਟੇਜ ਸਜਾਈ ਗਈ ਸੀ, ਪਰ ਇਸ ਦੌਰਾਨ ਅਚਾਨਕ ਮੌਸਮ ਵਿਗੜਿਆ ਅਤੇ ਤੇਜ਼ ਹਨੇਰੀ ਚੱਲ ਪਈ, ਜਿਸ ਤੋਂ ਬਾਅਦ ਕਿਸੇ ਨੇ ਨੇੜਲੇ ਖੇਤਾਂ ਵਿੱਚ ਕਣਕ ਦੀ ਨਾੜ ਨੂੰ ਅੱਗ ਲਗਾ ਦਿੱਤੀ। ਅੱਗ ਦੇ ਨਾਲ ਕੋਈ ਵੀ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਅੱਗ ਦੇ ਧੂੰਏਂ ਨੇ ਪੂਰੇ ਪੰਡਾਲ ਨੂੰ ਤਿੱਤਰ-ਬਿੱਤਰ ਕਰ ਦਿੱਤਾ। ਪੂਰੇ ਪੰਡਾਲ 'ਚ ਧੂੰਆਂ ਹੀ ਧੂੰਆਂ ਹੋ ਗਿਆ, ਜਿਸ ਤੋਂ ਬਾਅਦ ਇਸ ਰੈਲੀ ਨੂੰ ਰੱਦ ਕਰਨਾ ਪਿਆ। ਉਧਰ ਰੈਲੀ ਰੱਦ ਹੋਣ ਤੋਂ ਬਾਅਦ ਆਪ ਆਗੂਆਂ ਨੇ ਇਲਜ਼ਾਮ ਲਗਾਇਆ ਕਿ ਕਿਸੇ ਨੇ ਜਾਣਬੁੱਝ ਕੇ ਅਜਿਹਾ ਕੀਤਾ ਹੈ ਤਾਂ ਕਿ ਆਪ ਦੀ ਰੈਲੀ ਨੂੰ ਰੋਕਿਆ ਜਾ ਸਕੇ।
ਯਾਰ, ਬਾਹਰ ਹੀ ਆਉਣਾ।
ਧੰਨਵਾਦ ਕਰਦਾ ਜਿਹੜਾ ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ ਇਸ ਰੈਲੀ 'ਚ ਮੈਨੂੰ ਸਮਰਥਨ ਦਿੱਤਾ ਹੈ। ਮੇਰਾ ਪੂਰਾ ਹੌਸਲਾ ਵਧਿਆ। ਪਰ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬੁਖਲਾਹਟ ਦਾ ਨਤੀਜਾ ਹੈ। ਤੇ ਉਹਨਾਂ ਦੇ ਵੀ ਇੱਥੇ ਬੰਦੇ ਪਿੱਛੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਈਡ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ ਤੇ ਮੈਨੂੰ ਲੱਗਦਾ ਬੁਖਲਾਹਟ ਦਾ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਕੀ 3 ਤੋਂ 4 ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ 'ਚ ਕਰਕੇ
ਇਦਾਂ ਦੀਆਂ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ?
ਬੁਖਲਾਹਟ ਦਾ ਨਤੀਜਾ ਹੈ। ਹੋਰ ਕੀ ਦਿਖਦਾ ਹੀ ਹੈ, ਜਮਾਤਾਂ ਝਫੜ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਅਗਾੜੀ ਟਿਕਣਾ ਨਹੀਂ। 13-0 ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ 13-0 ਕਰਨਾ, ਇਹ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ 13-0 ਤੇ।
ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਤੇ ਉਹ ਤਾਂ ਸੁਣ ਹੀ ਲਿਆ, ਮੈਂ ਹੁਣ ਅੱਜ ਵੀ ਦਿੱਤਾ। ਮੈਂ ਉਹੀ ਕਹਿੰਦਾ ਕਿ ਜਿਹੜੇ 22 ਚ ਬਸਤੇ ਖੋਹੇ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀ ਹਿੰਮਤ ਹੁਣ ਖੋਹ ਕੇ ਵਿਖਾਏ। ਮੈਂ ਹੀ ਫੇਰ ਦਿੰਦਾ ਦੁਬਾਰਾ ਖੋਹ ਲੈਣ। ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ ਇਲਾਜ, ਜਿਹੜਾ ਖੋਹੇਗਾ ਉਹਨੂੰ ਦਿਆਂਗੇ।
ਧੰਨਵਾਦ।
ਤਾਂ ਦੱਸ ਦਈਏ ਕਿ ਪੰਜਾਬ ਵਿੱਚ ਅਗਲੇ 2-3 ਦਿਨਾਂ ਦੌਰਾਨ ਮੀਂਹ, ਝੱਖੜ ਅਤੇ ਗੜੇਮਾਰੀ ਦੀ ਚੇਤਾਵਨੀ ਦਿੱਤੀ ਗਈ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੌਰਾਨ ਜਿੱਥੇ ਗੁਰਦਾਸਪੁਰ ਹਲਕੇ 'ਚ ਅੱਜ ਜੰਮ ਕੇ ਹਨੇਰੀ ਚੱਲੀ, ਉੱਥੇ ਹੀ ਬਾਅਦ ਦੁਪਹਿਰ ਮੀਂਹ ਵੀ ਪਿਆ, ਜਿਸ ਤੋਂ ਬਾਅਦ ਮੌਸਮ ਨੇ ਅਚਾਨਕ ਕਰਵਟ ਲਈ ਹੈ। ਹਾਲਾਂਕਿ ਇਸ ਦਾ ਖਾਮਿਆਜ਼ਾ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਭੁਗਤਣਾ ਪਿਆ ਹੈ, ਕਿਉਂਕਿ ਉਹਨਾਂ ਦੀ ਰੱਖੀ ਗਈ ਵੱਡੀ ਰੈਲੀ ਅੱਜ ਰੱਦ ਹੋ ਗਈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.